ਪਠਾਨਕੋਟ ਦੇ ਬੱਬਰ ਪਿੰਡ ਵਿੱਚ ਗੈਰ ਕਾਨੂੰਨੀ ਮਾਈਨਿੰਗ ਜ਼ੋਰਾਂ ਤੇ ਮਾਈਨਿੰਗ ਮਾਫੀਆ ਨੂੰ ਵਿਭਾਗ ਜਾਂ ਪੁਲਿਸ ਦਾ ਕੋਈ ਡਰ ਨਹੀਂ ਹੈ। ਉੱਥੇ ਹੀ ਉਹ ਨਿਯਮਾਂ ਦੀ ਬੇਸ਼ਰਮੀ ਦੇ ਨਾਲ ਉਲੰਘਣਾ ਕਰ ਰਹੇ ਨੇ। ਮੀਡੀਆ ਟੀਮ ਨੂੰ ਦੇਖ ਕੇ ਮਾਈਨਰਾਂ ਨੂੰ ਆਪਣੀਆਂ ਟਰਾਲੀਆਂ ਖਾਲੀ ਕਰਦੇ ਤੇ ਭੱਜਦੇ ਦੇਖਿਆ ਗਿਆ। ਪਠਾਨਕੋਟ ਦੇ ਨਾਲ ਲੱਗਦੇ ਬੱਬਰ ਪਿੰਡ ਦੇ ਵਿੱਚ ਗੈਰ ਕਾਨੂੰਨੀ ਮਾਈਨਿੰਗ ਕਰਨ ਵਾਲੇ ਇੰਨੇ ਹੌਸਲੇ ਨਾਲ ਭਰੇ ਹੋਏ ਹਨ ਕਿ ਉਹ ਪ੍ਰਸ਼ਾਸਨਿਕ ਅ, ਨਿਯਮਾਂ ਦੀ ਜਿਹੜੀ ਅਣਦੇਖੀ ਕਰਦੇ ਹੋਏ ਦਿਨ ਦਿਹਾੜੇ ਵੀ ਮਾਈਨਿੰਗ ਕਰਦੇ ਦਿਖਾਈ ਦੇ ਰਹੇ ਨੇ। ਬੱਬਰ ਪਿੰਡ ਦੇ ਵਿੱਚ ਜੇਸੀਬੀ ਮਸ਼ੀਨਾਂ ਦੀ ਵਰਤੋਂ ਕਰਕੇ ਮਾਈਨਿੰਗ ਕੀਤੀ ਜਾ ਰਹੀ ਹੈ। ਜਦੋਂ ਸਾਡੀ ਟੀਮ ਅ, ਘਟਨਾ ਨੂੰ ਕਵਰ ਕਰਨ ਦੇ ਲਈ ਉੱਥੇ ਗਈ ਤਾਂ ਉਹਨਾਂ ਨੇ ਮਾਈਨਿੰਗ ਕਰਨ ਵਾਲਿਆਂ ਨੂੰ ਆਪਣੀਆਂ ਭਰੀਆਂ ਟਰੈਕਟਰ ਟਰਾਲੀਆਂ ਖਾਲੀਆਂ ਕਰਦੇ ਤੇ ਵਾਹਨ ਸਮੇਤ ਭੱਜਦੇ ਹੋਏ ਦੇਖਿਆ।
ANB ਨਿਊਜ਼ ਵੇਖਣ ਵਾਲੇ ਸਾਰੇ ਹੀ ਸਰੋਤਿਆਂ ਦਾ ਸਵਾਗਤ ਹੈ। ਮੈਂ ਹਾਂ ਅਨਮੋਲ ਸ਼ਰਮਾ। ਸੂਬਾ ਸਰਕਾਰ ਵੱਲੋਂ ਲਗਾਤਾਰ ਮਾਈਨਿੰਗ ਦੇ ਉੱਤੇ ਜਿਹੜੀ ਹੈ ਉਹ ਪੂਰਨਤਾ ਅ, ਰੋਕ ਲਗਾ ਰੱਖੀ ਹੈ ਔਰ ਇਸ ਟਾਈਮ ਆਪਾਂ ਜਿਹੜਾ ਸਾਡੀ ਟੀਮ ANB channel ਦੀ ਜਿਹੜੀ ਟੀਮ ਹੈਗੀ ਆ, ਉਹ ਬੱਬਰ ਪਿੰਡ ਦੇ ਵਿੱਚ ਪਹੁੰਚੀ ਹੈਗੀ ਆ ਔਰ ਇੱਥੇ ਆ ਮੌਕੇ ਤੇ ਜਿਹੜੇ ਇਨਲੀਗਲ ਤਰੀਕੇ ਦੇ ਨਾਲ ਜਿਹੜੀ ਆ ਉਹ ਮਾਈਨਿੰਗ ਕੀਤੀ ਜਾ ਰਹੀ ਸੀ ਔਰ ਆ, ਸ- ਅ, ਜਦ ਸਾਡੀ ਟੀਮ ਵੱਲ ਉੱਥੇ ਪਹੁੰਚੀ ਹੈ ਤੇ ਉਸ ਦੇ ਦੌਰਾਨ ਜਿਹੜਾ ਇਹਨਾਂ ਨੇ ਜਿਹੜੀਆਂ ਆਪਣੀਆਂ ਗੱਡੀਆਂ ਉੱਥੋਂ ਮੌਕੇ ਤੋਂ ਦੜਾ ਲਿੱਤੀਆਂ ਜਾਂਦੀਆਂ ਔਰ ਅ, ਅਗਰ ਜੇ ਕਾਨੂੰਨਨ ਤੌਰ ਦੇ ਉੱਤੇ ਅ, ਇੱਥੇ ਮਾਈਨਿੰਗ ਚੱਲ ਰਹੀ ਸੀ ਤੇ ਫਿਰ ਭੱਜੇ ਕਿਉਂ, ਸਵਾਲ ਇੱਥੇ ਪੈਦਾ ਹੁੰਦਾ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਇਸ ਦੇ ਉੱਪਰ ਕੀ ਕਾਰਵਾਈ ਕੀਤੀ ਜਾਂਦੀ ਹੈ। ਸਾਡੀ ਜਈ ਦੇ ਨਾਲ ਵੀ ਜਿਹੜੀ ਆ ਗੱਲਬਾਤ ਹੋਈ ਹੈ ਔਰ ਉਹਨੇ ਇਹੀ ਅ, ਕਿਹਾ ਹੈਗਾ ਕਿ ਅ, ਮੌਕਾ ਵੇਖ ਕੇ ਜਿਹੜਾ ਉਹ ਅ, ਜਿਹੜਾ ਉਸ ਤੋਂ ਬਾਅਦ ਜਿਹੜੀ ਆ ਉਹ ਤੁਰੰਤ ਅ, ਇਸ ਦੇ ਉੱਪਰ ਦ- ਅਗਰ ਕੋਈ ਵੀ ਦੋਸ਼ੀ ਪਾਇਆ ਜਾਂਦਾ ਮਾਈਨਿੰਗ ਦੇ ਉੱਪਰ ਅ, ਤੇ ਉਸ ਦੇ ਖਿਲਾਫ ਜਿਹੜੀ ਆ ਉਹ ਕਾਰਵਾਈ ਕੀਤੀ ਜਾਵੇਗੀ। ਪਠਾਨਕੋਟ ਤੋਂ ANB ਨਿਊਜ਼ ਦੇ ਲਈ ਅਨਮੋਲ ਸ਼ਰਮਾ ਦੀ ਖਾਸ ਰਿਪੋਰਟ।